ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੈਂਗੋ ਕ੍ਰਸ਼, ਤੇ ਮੈਂਗੋ ਕ੍ਰਸ਼ ਦੇ ਵਿੱਚ ਆਪਾਂ ਪਾਵਾਂਗੇ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਪਾਣੀ, ਫਿਰ ਚੀਨੀ, ਫਿਰ ਆਪਾਂ ਪਾਵਾਂਗੇ ਮਲੰਗਾ, ਫਿਰ ਕਤੀਰਾ ਗੂੰਦ ਪਾਵਾਂਗੇ ਤੇ ਆਈਸ ਕਿਊਬ ਪਾਵਾਂਗੇ। ਤੇ ਹੁਣ ਆਪਾਂ ਜੱਗ ਵਿੱਚ ਮੈਂਗੋ ਕ੍ਰਸ਼ ਪਾਵਾਂਗੇ। ਉਸ ਤੋਂ ਬਾਅਦ ਚੀਨੀ ਪਾ ਦੇਵਾਂਗੇ। ਚੀਨੀ ਪਾਵਾਂਗੇ ਆਪਾਂ ਆਪਣੇ ਮਿੱਠੇ ਦੇ ਹਿਸਾਬ ਨਾਲ। ਮੈਂ ਦੋ ਢਾਈ ਚਮਚ ਪਾਏ ਸੀ। ਤੇ ਹੁਣ ਆਪਾਂ ਪਾਵਾਂਗੇ ਪਾਣੀ। ਪਾਣੀ ਪਾ ਕੇ ਮਲੰਗਾ ਪਾ ਦੇਵਾਂਗੇ, ਚੀਆ ਸੀਡ ਵੀ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਕਤੀਰਾ ਗੂੰਦ ਪਾ ਕੇ ਬਹੁਤ ਵਧੀਆ ਸ਼ਰਬਤ ਮੈਂਗੋ ਕ੍ਰਸ਼ ਤਿਆਰ ਹੁੰਦਾ। ਤੇ ਹੁਣ ਆਪਾਂ ਪਾ ਦੇਵਾਂਗੇ ਆਈਸ ਕਿਊਬ ਤੇ ਇਹ ਮਿਕਸ ਕਰ ਦੇਵਾਂਗੇ। ਹਾਂਜੀ, ਆਪਾਂ ਮੈਂਗੋ ਕ੍ਰਸ਼ ਗਲਾਸਾਂ 'ਚ ਸਰਵ ਕਰ ਲਵਾਂਗੇ। ਚੀਆ ਸੀਡ ਪਾ ਦੇਵਾਂਗੇ, ਫੇਰ ਆਪਾਂ ਆਈਸ ਕਿਊਬ ਪਾਵਾਂਗੇ। ਤੇ ਹੁਣ ਆਪਾਂ ਮੈਂਗੋ ਜੂਸ ਪਾ ਦੇਵਾਂਗੇ। ਮੈਂਗੋ ਕ੍ਰਸ਼ ਦਾ ਜੂਸ ਵਧੀਆ ਲੱਗਾ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਅਗਲੀ ਵੀਡੀਓ ਤੁਹਾਨੂੰ ਫੇਰ ਮਿਲਾਂਗੇ, ਤਦ ਤੱਕ ਸਤਿ ਸ਼੍ਰੀ ਅਕਾਲ।